अरे देखो मजीठिया जी, टाइम मेरे पास बहुत कम है, मैंने आगे भी जाना है। मुझे जल्दी जल्दी 1000 एकड़ का बताओ और ये 540 करोड़ रुपए कहाँ पर है? हमने औरतों को 1000 रुपए देने वाली गारंटी भी पूरी करनी है, जल्दी बताओ।
सही पकड़े हैं।
जल्दी जल्दी बताते हो या करूं पानी वाली बस पंचर?
ਉਹ ਕੇਜਰੀਵਾਲ ਜੀ, ਕਿਹੜੇ 1000 ਕਿੱਲੇ ਤੇ ਕਿਹੜਾ 540 ਕਰੋੜ? ਜੇ ਹੁੰਦੇ ਤਾਂ ਤਾਂ ਹੀ ਲੱਭਦੇ। ਤੁਸੀਂ ਮੈਨੂੰ ਬਸ ਛੇਤੀ ਛੇਤੀ ਰਿਹਾ ਕਰੋ ਤੇ ਆਹ ਜਿਮਨੀ ਚੋਣਾਂ ਦੀ ਤੁਸੀਂ ਤਿਆਰੀ ਕਰੋ। ਦਿੱਲੀ ਤੋਂ ਤਾਂ ਤੁਹਾਡਾ ਪੱਤਾ ਸਾਫ਼ ਹੋਇਆ, ਕਿਤੇ ਮੇਰੇ ਚੱਕਰ 'ਚ ਪੰਜਾਬ 'ਚ ਨਾ ਪੱਤਾ ਸਾਫ਼ ਕਰਾ ਲਿਓ।
देखिए मजीठिया जी, अगर आपने जल्दी रिहा होना है तो आपको मेरे कुछ सवालों का जवाब देना पड़ेगा। तो फिर मजीठिया जी, गेम शुरू करते हैं। मेरा पहला सवाल ये है कि पानी वाली बस का डायलॉग किसने शुरू किया था? ए Charanjit Singh Channi, B Bhagwant Singh Mann, C Sukhbir Badal ਤੇ ਚੌਥਾ ਨੰਬਰ ਹੈਗਾ ਨੀਟੂ ਸ਼ਟਰਾਂ ਵਾਲਾ। ਉਹ ਮਹਿੰਦੀ ਰੰਗਿਆ ਜਿਹਾ, ਇਹ ਤਾਂ ਬੱਚੇ ਬੱਚੇ ਨੂੰ ਪਤਾ, ਕਿਹੋ ਜਿਹੀ ਗੱਲਾਂ ਕਰਦਾ। ਇਹ ਤਾਂ ਸਾਡੇ ਵਾਲਾ, ਸਾਡੇ ਵਾਲਾ। ਚੱਲ ਫਿਰ ਹੁਣ ਤੂੰ ਮੇਰੇ ਇੱਕ ਸਵਾਲ ਦਾ ਜਵਾਬ ਦੇ। 5 ਮਿੰਟ 'ਚ MSP, 5 minute 'ਚ ਅਸਤੀਫਾ ਦੇਣਾ ਤੇ ਵਾਪਸ ਲੈਣ ਵਾਲਾ ਮਹਾਨ ਸ਼ਖਸ ਕੌਣ ਆ? A Bhagwant Mann, B Babbu Maan, C Anmol Gagan Mann ਤੇ ਡੀ ਹੈਗਾ ਗਾ ਸ਼ੈਰੀ ਮਾਨ। ਦੇਖ ਬਈ ਕੇਜਰੀਵਾਲ, ਤੂੰ ਕਿਹਾ ਸੀਗਾ ਵੀ ਜਿਹੜੇ ਸਵਾਲ ਦਾ ਜਵਾਬ ਦੇਂਗਾ ਤਾਂ ਮੈਂ ਤੈਨੂੰ ਜਲਦੀ ਛੱਡ ਦੂੰ। ਹੁਣ ਤੂੰ ਆ ਮੈਨੂੰ ਕਿੱਧਰ ਲੈ ਚੱਲਿਆ? ਮੈਨੂੰ ਲੱਗਦਾ ਤੂੰ ਜ਼ਬਾਨ ਦਾ ਪੱਕਾ ਨਹੀਂ। अरे मजीठिया जी, आपको क्या समझाऊं, आप तो खुद एक नेता हो, तो नेता की बातों पर कभी यकीन नहीं करना चाहिए। ਓਏ ਆ ਮੈਨੂੰ ਕਿੱਥੇ ਲੈ ਆਇਆ ਤੂੰ ਮਹਿੰਦੀ ਰੰਗਿਆ ਜਿਹਾ? ਆਹ ਤਾਂ ਦੇਖ ਕੇ ਮੈਨੂੰ ਮਾਹੌਲ ਜਿਹਾ ਡਰ ਜਿਹਾ ਲੱਗੀ ਜਾਂਦਾ। ਤੂੰ ਮੈਨੂੰ ਜੇਲ੍ਹ 'ਚ ਹੀ ਲੈ ਜਾ, ਇੱਥੇ ਨਾ ਛੱਡ ਜੀ। ਕਿਉਂ ਨਿਕਲਦੀਆਂ ਨੇ ਚੀਕਾਂ? ਇਹਨੂੰ ਕਹਿੰਦੇ ਆ ਚੀਂ ਚੀਂ।